ਮੀਡੀਆ ਦੀ ਆਜ਼ਾਦੀ ਜਿਹੜੀ ਆ, ਉਹ ਸਭ ਤੋਂ ਜ਼ਰੂਰੀ ਹੈ। ਮੀਡੀਆ ਦਾ ਆਜ਼ਾਦ ਹੋਣਾ ਸਾਡੀ ਆਜ਼ਾਦੀ ਲਈ ਜ਼ਰੂਰੀ ਹੈ। ਅਗਰ ਮੀਡੀਆ ਆਜ਼ਾਦ ਹੈ ਤਾਂ ਸਾਡੀ ਗੱਲਾਂ, ਸਾਡੀਆਂ ਹਰ ਚੀਜ਼ ਲੋਕਾਂ ਤੱਕ ਪਹੁੰਚਦੀ ਹੈ। ਹਰ ਅਦਾਰੇ ਨੂੰ ਇੱਕ ਡਰ ਹੁੰਦਾ ਵੀ ਯਾਰ, ਜੇ ਅਸੀਂ ਕੁਝ ਗਲਤ ਕਰਾਂਗੇ, ਮੀਡੀਆ 'ਚ ਆ ਜਾਊਗਾ, ਹਨਾ?
ਹੂੰ
ਇਹ ਡਰ ਅਗਰ ਖਤਮ ਹੋ ਗਿਆ, ਫਿਰ ਤਾਂ ਸਾਰੀ ਮਨਮਰਜ਼ੀਆਂ ਸ਼ੁਰੂ ਹੋ ਜਾਣਗੀਆਂ ਯਾਰ। ਜਿਹੜਾ ਇਲੈਕਸ਼ਨ ਦਾ ਪੰਜ ਸਾਲ ਬਾਅਦ ਆਉਂਦੀ ਹੈ, ਕੋਈ ਵੀ ਪਾਵਰ 'ਚ ਹੋਊਗਾ, ਮੀਡੀਆ ਹਮੇਸ਼ਾ ਆਜ਼ਾਦ ਰਹੂਗਾ ਤਾਂ ਫਾਇਦਾ ਹੈ, ਨਹੀਂ ਤਾਂ ਫਿਰ।
ਹਾਂਜੀ। ਇੱਕ ਅਦਾਕਾਰ ਤੌਰ ਤੇ ਆਏ ਹੋ, ਪਰ ਤੁਹਾਨੂੰ ਡਰ ਨਹੀਂ ਲੱਗਦਾ? ਪੰਜਾਬ ਦੇ ਵਿੱਚ ਬੀਤੇ ਦਿਨਾਂ ਤੋਂ ਪੱਤਰਕਾਰਾਂ ਤੇ ਹੋ ਰਹੇ ਪਰਚਿਆਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਮਨਿੰਦਰਜੀਤ ਸਿੰਘ ਸਿੱਧੂ, ਜੋ ਕਿ ਲੋਕ ਪੰਜਾਬ ਚੈਨਲ ਤੋਂ ਨੇ, ਉਹਨਾਂ ਦੇ ਉੱਤੇ ਪਰਚਾ ਹੋਇਆ। ਬਲਕਾਰ ਸਿੱਧੂ ਦੀ ਇੱਕ ਆਡੀਓ ਵਾਇਰਲ ਹੋਈ, ਇਸ ਨੂੰ ਲੈ ਕੇ ਕਾਰਵਾਈ ਹੋਈ ਹੈ। ਤੇ ਇੱਕ ਜਗਤਾਰ ਸਿੰਘ ਭੁੱਲਰ, ਜਿਹੜੇ ਐਬੀਸੀ ਏਬੀਸੀ ਚੈਨਲ ਦੇ ਸੰਪਾਦਕ ਨੇ, ਉਹਨਾਂ ਨੂੰ ਵਿਧਾਨ ਸਭਾ ਵਿੱਚ ਜਾਣ ਤੋਂ ਰੋਕਿਆ ਗਿਆ। ਇਹ ਦੋ ਮਸਲਿਆਂ ਨੂੰ ਲੈ ਕੇ ਅੱਜ ਸੈਕਟਰ ਸਤਾਰਾਂ ਦੇ ਵਿੱਚ ਬੁੱਧੀਜੀਵੀ, ਕਿਸਾਨ ਜਥੇਬੰਦੀਆਂ, ਹੋਰ ਵੀ ਪੱਤਰਕਾਰ ਭਾਈਚਾਰਿਆਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਅਦਾਕਾਰ ਸਾਡੇ ਨਾਲ ਰਵੀ ਕੰਧੋਲਾ ਸਾਡੇ ਨਾਲ ਨੇ। ਭੁੱਲਰ ਸਾਹਿਬ, ਕਿਵੇਂ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਚੌਥਾ ਥੰਮ੍ਹ ਕਿਹਾ ਜਾਂਦਾ ਹੈ ਮੀਡੀਆ ਨੂੰ, ਪਰ ਉਹੀ ਮੀਡੀਆ ਘਰ ਘਰ ਜਾ ਕੇ, ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਲੋਕਾਂ ਦੇ ਮਸਲੇ ਚੱਕਦਾ ਹੈ, ਪਰ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਪਰਚੇ ਹੋਣੇ, ਇਸ ਨੂੰ ਕਿਵੇਂ ਦੇਖਦੇ ਹੋ? ਤੁਸੀਂ ਪਹੁੰਚੇ ਪ੍ਰਦਰਸ਼ਨ ਦੇ ਵਿੱਚ।
ਬਹੁਤ ਹੀ ਮਾੜੀ ਗੱਲ ਹੈ ਯਾਰ, ਬਹੁਤ ਹੀ ਇੱਕ ਤਰ੍ਹਾਂ ਦਾ ਬਹੁਤ ਹੀ ਨਿੰਦਣਯੋਗ ਕਦਮ ਹੈ ਇਹ, ਕਿਉਂਕਿ ਮੀਡੀਆ ਦੀ ਆਜ਼ਾਦੀ ਜਿਹੜੀ ਆ, ਉਹ ਸਭ ਤੋਂ ਜ਼ਰੂਰੀ ਹੈ।
ਹੂੰ
ਮੀਡੀਆ ਦਾ ਆਜ਼ਾਦ ਹੋਣਾ ਸਾਡੀ ਆਜ਼ਾਦੀ ਲਈ ਜ਼ਰੂਰੀ ਹੈ।
ਹੂੰ
ਅਗਰ ਮੀਡੀਆ ਆਜ਼ਾਦ ਹੈ ਤਾਂ ਸਾਡੀ ਗੱਲਾਂ, ਸਾਡੀਆਂ ਹਰ ਚੀਜ਼ ਲੋਕਾਂ ਤੱਕ ਪਹੁੰਚਦੀ ਹੈ। ਹਰ ਅਦਾਰੇ ਨੂੰ ਇੱਕ ਡਰ ਹੁੰਦਾ ਵੀ ਯਾਰ, ਜੇ ਅਸੀਂ ਕੁਝ ਗਲਤ ਕਰਾਂਗੇ, ਮੀਡੀਆ 'ਚ ਆ ਜਾਊਗਾ, ਹਨਾ?
ਹੂੰ
ਇਹ ਡਰ ਅਗਰ ਖਤਮ ਹੋ ਗਿਆ, ਫਿਰ ਤਾਂ ਸਾਰੀ ਮਨਮਰਜ਼ੀਆਂ ਸ਼ੁਰੂ ਹੋ ਜਾਣਗੀਆਂ ਯਾਰ। ਇਹ ਤਾਂ ਬੇਸਿਕ ਆਜ਼ਾਦੀ ਹੈ, ਮੀਡੀਆ ਦੀ ਆਜ਼ਾਦੀ ਸਭ ਤੋਂ ਜ਼ਰੂਰੀ ਹੈ। ਮੈਨੂੰ ਲੱਗਦਾ ਵੀ ਮੌਜੂਦਾ ਜਿਹੜੇ ਵੀ ਅਥਾਰਟੀਜ਼ ਹੈਗੇ ਨੇ, ਉਹਨਾਂ ਨੂੰ ਇਹ ਚੀਜ਼ ਨੂੰ ਬਹੁਤ ਸੀਰੀਅਸ ਲੈਣਾ ਚਾਹੀਦਾ ਵੀ ਅਸੀਂ ਮੀਡੀਆ ਨੂੰ ਆਜ਼ਾਦ ਰੱਖੀਏ, ਤੇ ਜੇ ਕੋਈ ਗਲਤ ਗੱਲ ਹੋਈ ਆ ਮੀਡੀਆ ਤੇ ਜਾਂ ਕਿਸੇ ਵੀ ਉਹਨਾਂ ਦੇ ਆਪਣੇ ਬੰਦੇ ਨੇ ਅਗਰ ਕੋਈ ਪਰਚਾ ਜਾਂ ਕੁਝ ਵੀ ਕਰਾਇਆ, ਉਹਨੂੰ ਖਾਰਜ ਕਰਕੇ ਉਸ ਬੰਦੇ ਨੂੰ ਉਲਟਾ ਹੋਣਾ ਚਾਹੀਦਾ ਵੀ ਯਾਰ ਤੂੰ, ਕਿਉਂਕਿ ਜਿਹੜਾ ਇਲੈਕਸ਼ਨ ਦਾ ਪੰਜ ਸਾਲ ਬਾਅਦ ਆਉਂਦੀ ਹੈ, ਕੋਈ ਵੀ ਪਾਵਰ 'ਚ ਹੋਊਗਾ, ਮੀਡੀਆ ਹਮੇਸ਼ਾ ਆਜ਼ਾਦ ਰਹੂਗਾ ਤਾਂ ਫਾਇਦਾ ਆ, ਨਹੀਂ ਤਾਂ ਫਿਰ।
ਹੂੰ ਹਾਂਜੀ। ਹੂੰ ਪਰ ਕਿਵੇਂ ਦੇਖਦੇ ਹੋ ਕਿ ਇਹ ਪਿੱਛੇ ਪਚੱਤਰ ਸਾਲਾਂ ਦੇ ਵਿੱਚ ਇਸ ਤਰੀਕੇ ਨਾਲ ਦੇਖਣ ਨੂੰ ਨਹੀਂ ਮਿਲਿਆ, ਪਰ ਇਸ ਤਿੰਨ ਚਾਰ ਸਾਲ 'ਚ ਤਾਂ ਧੜਾ ਧੜ ਪਰਚੇ ਹੋ ਰਹੇ ਨੇ ਪੱਤਰਕਾਰਾਂ ਦੇ ਉੱਤੇ?
ਹਾਂ ਯਾਰ, ਸੁਣਨ ਚ ਆ ਰਿਹਾ, ਮੇਰੀ ਗੱਲ ਵੀ ਹੋਈ ਆ ਵੀ ਇਹ ਤੇ ਤਾਂ ਬਹੁਤ ਸਮਝ ਨਹੀਂ ਆਇਆ ਹੈਗਾ ਵੀ ਇਦਾਂ ਕਿਉਂ ਹੋ ਰਿਹਾ। ਮਤਲਬ ਇਹ ਤਾਂ ਨਹੀਂ ਹੋਣਾ ਚਾਹੀਦਾ ਵੀ ਪਚੱਤਰ ਸਾਲ ਤਾਂ ਚਲੋ ਉਨੀ ਉਮਰ ਨਹੀਂ ਹੈਗੀ ਮੇਰੀ, ਬਟ ਨਹੀਂ ਹੋਣਾ ਚਾਹੀਦਾ ਯਾਰ।
ਹੂੰ ਹਾਂਜੀ ਹਾਂ
ਇਹ ਤਾਂ ਇੱਕੋ ਇੱਕੋ ਹੀ ਜਵਾਬ ਹੈ, ਨੋ, ਨਹੀਂ।
ਹੂੰ ਪਰ ਤੁਸੀਂ ਅ, ਇੱਕ ਅਦਾਕਾਰ ਤੌਰ ਤੇ ਆਏ ਹੋ, ਅ, ਕਈ ਅ, ਜਿਹੜੇ ਫਿਲਮੀ ਐਕਟਰ ਨੇ, ਕਲਾਕਾਰ ਨੇ, ਉਹ ਤਾਂ ਇਸੇ ਪ੍ਰਦਰਸ਼ਨਾਂ 'ਚ ਆਉਂਦੇ ਹੀ ਨਹੀਂ। ਉਹ ਕਹਿੰਦੇ ਕਿ ਸਾਡੇ ਤਾਂ ਫਿਲਮਾਂ ਦੇ ਵਿੱਚ ਹੋਰ ਵੀ ਸਾਡਾ ਅ, ਜਿਹੜਾ ਰਿਕਾਰਡ ਖਰਾਬ ਹੋ ਜਾਏਗਾ, ਸਾਡੀ ਸਰਕਾਰ ਨਾਲ ਮਿਲ ਕੇ ਚੱਲਣਾ ਪੈਂਦਾ ਹੈ। ਉਹ ਤੁਹਾਨੂੰ ਡਰ ਨਹੀਂ ਲੱਗਦਾ?
ਦੇਖੋ, ਮੈਂ ਇੱਕ ਗੱਲ ਰਿਪੀਟ ਕਰਦਾ,
ਹੂੰ
ਜਿਹੜਾ ਮੌਕੇ ਤੇ ਆਪਣਿਆਂ ਦਾ ਹੱਥ ਛੱਡ ਦੇ, ਅਜਿਹਾ ਹੱਥ ਨਾ ਹੋ ਜੇ, ਅਜਿਹੀ ਬਾਂਹ ਨਾ ਹੋ ਜੇ, ਜਿਹੜਾ ਯਾਰ ਦੇ ਪਿੱਠ 'ਚ ਖੰਜਰ ਮਾਰ ਦੇ, ਅਜਿਹਾ ਸਮਾਂ ਨਾ ਆ ਜੇ, ਅਜਿਹੀ ਥਾਂ ਨਾ ਹੋ ਜੇ।
ਹੂੰ ਹੂੰ ਹੂੰ
ਰੱਬੀ ਕੰਦੋਲਿਆ ਇੰਨਾ ਕੁ ਚੇਤੇ ਰੱਖੀ, ਕਿਤੇ ਭਗੌੜਿਆਂ, ਡਰਪੋਕਾਂ ਤੇ ਗੱਦਾਰਾਂ 'ਚ ਤੇਰਾ ਜ਼ਿਕਰ ਨਾ ਹੋ ਜੇ, ਤੇਰਾ ਨਾਂ ਨਾ ਆ ਜੇ।
ਹੂੰ
ਸਾਡੇ ਨਾਲ ਖੜਦਾ ਹਰ ਵੱਲ, ਉਹਦੇ ਲਈ ਅਸੀਂ ਆਉਂਦੇ ਆ ਤੇ ਮੈਂ ਆਇਆ ਤੇ ਹੋਰਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਜਿਨ੍ਹਾਂ ਦੇ ਮੈਨੂੰ ਕਾਲ ਆਏ ਨੇ ਜਾਂ ਜਿਹਨਾਂ ਲੋਕ ਆਵਾਜ਼ ਲੈ ਲਓ ਤੁਸੀਂ, ਆਰ ਐਮ ਬੀ ਲੈ ਲਓ, ਏ ਬੀ ਸੀ ਲੈ ਲਓ, ਇਹ ਉਹ ਲੋਕ ਨੇ ਜਿਨ੍ਹਾਂ ਨੇ ਬਿਨਾਂ ਗੱਲ ਤੋਂ ਹੀ ਵੀ ਮਾੜੀ ਜਿਹੀ ਗੱਲ ਅੱਜ ਵਧੀਆ ਚੀਜ਼ ਯਾਰ ਖੜ ਜਾਈਏ ਹਨਾ।
ਹੂੰ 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 ਹਾਂ
ਅਗਰ ਇਹੋ ਜਿਹੇ ਚੈਨਲ ਵੀ ਦੱਬੇ ਜਾਣਗੇ ਤਾਂ ਫਿਰ ਤਾਂ ਪੇੜ ਹੀ ਬਚੂਗਾ।
ਹੂੰ ਪਰ ਲੱਗਦਾ ਕਿ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਬੈਠ ਕੇ ਵਿਚਾਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜੇ ਸਰਕਾਰਾਂ ਦੇ ਬਾਰੇ ਅਸੀਂ ਦਿਖਾਵਾਂਗੇ ਨਹੀਂ ਕਿ ਇਹ ਕੰਮ ਨਹੀਂ ਹੋਇਆ, ਤਾਂ ਫਿਰ ਮੀਡੀਆ ਜ਼ਿੰਮੇਵਾਰੀ ਵੀ ਕੀ ਰਹਿ ਗਈ?
ਸਿਰਫ ਇੰਨੀ ਗੱਲ ਕਰਦਾ, ਦੇਖੋ ਪੰਜ ਸਾਲ ਬਾਅਦ ਸਰਕਾਰ ਬਦਲ ਜਾਂਦੀ ਹੈ।
ਹਾਂ
ਅਗਰ ਅੱਜ ਇੱਕ ਸਰਕਾਰ ਮੀਡੀਆ ਨੂੰ ਦੱਬਦੀ ਹੈ, ਜਦੋਂ ਦੂਜੀ ਸਰਕਾਰ ਆਊਗੀ ਉਹ ਵੀ ਦੱਬੂਗੀ।
ਹੂੰ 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 ਹਾਂ ਹਾਂ
ਇਹ ਤਾਂ ਇੱਕ ਚੱਲਣ ਬਣ ਜੂਗਾ। ਫਿਰ ਜਿਹੜੀ ਅੱਜ ਸਰਕਾਰ ਹੁੰਦੀ ਆ, ਜਦੋਂ ਪਾਵਰ 'ਚ ਨਹੀਂ ਹੁੰਦੀ, ਫਿਰ ਜਿਹੜੀ ਦੂਜੀ ਸਰਕਾਰ ਆ ਉਹ ਧੱਕਾ ਕਰੂਗੀ ਤਾਂ ਮੀਡੀਆ ਫਿਰ ਨਹੀਂ ਦਿਖਾ ਸਕੂਗਾ। ਇਹ ਇੱਕ ਚੱਲਣ ਬਣ ਜੂਗਾ। ਉਸ ਤੋਂ ਬਾਅਦ ਫਿਰ ਮੀਡੀਆ ਹੌਲੀ ਹੌਲੀ ਦੱਬਦਾ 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 ਉਸ ਲੈਵਲ ਤੱਕ ਦੱਬ ਜੂਗਾ।
ਹੂੰ
ਫਿਰ ਜਿਹਦੇ ਨਾਲ ਵੀ ਜਿਹਦੀ ਵੀ ਅਥਾਰਟੀ ਦਾ ਦਿਲ ਕਰੂਗਾ ਧੱਕਾ ਕਰੂਗਾ, ਫਿਰ ਕਿਸੇ ਨੇ ਸੁਣਨਾ ਨਹੀਂ। ਇੱਕ ਮੀਡੀਆ ਸਾਡੀ ਤਾਕਤ ਹੈ।
ਠੀਕ, ਬਹੁਤ ਧੰਨਵਾਦ। ਹਾਂਜੀ।
ਇਹ ਤਾਕਤ ਹਮੇਸ਼ਾ ਕਹਿੰਦੇ ਨਾ ਆਪਣੇ ਹੱਥ ਜਿਹੜੇ ਆ ਉਹ ਬੰਦੇ ਦੇ ਚੱਲਦੇ ਰਹਿਣੇ ਚਾਹੀਦੇ, ਤਾਂ ਮੀਡੀਆ ਸਾਡੇ ਹੱਥ ਹੈ ਤੇ ਹੱਥ ਚੱਲਦੇ ਰਹਿਣੇ ਚਾਹੀਦੇ ਨੇ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਸਮਾਂ। ਬਿਲਕੁਲ ਦੇਖੋ ਕਿ ਰਵੀ ਕੰਧੋਲਾ ਜਿਹੜੇ ਅਦਾਕਾਰ ਨੇ, ਜਿਹੜੇ ਅੱਜ ਸੈਕਟਰ ਸਤਾਰਾਂ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਮਨਿੰਦਰਜੀਤ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਤੇ ਦੂਜੇ ਪਾਸੇ A B C channel ਦੇ ਸੰਪਾਦਕ ਜਗਤਾਰ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਵਿੱਚ ਪਹੁੰਚੇ ਸੀ। ਉਹਨਾਂ ਨੂੰ ਦੱਸਿਆ ਗਿਆ ਕਿ ਮੀਡੀਆ ਅਗਰ ਇਸ ਤਰੀਕੇ ਨਾਲ ਦਬਾਇਆ ਜਾਵੇਗਾ, ਇਸ ਤਰੀਕੇ ਨਾਲ ਗਲ ਘੁੱਟਿਆ ਜਾਵੇਗਾ, ਤਾਂ ਫਿਰ ਕੌਣ ਆਮ ਲੋਕਾਂ ਦੀ ਆਵਾਜ਼ ਚੁੱਕੇਗਾ, ਕੌਣ ਸਵਾਲ ਖੜੇ ਕਰੇਗਾ ਲੀਡਰਾਂ ਦੇ ਉੱਤੇ? ਪਰ ਦੇਖਦੇ ਹਾਂ ਕਿ ਜਿਸ ਤਰੀਕੇ ਮਨਿੰਦਰਜੀਤ ਸਿੰਘ ਸਿੱਧੂ ਦੇ ਪਰਚੇ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਹੋ ਰਹੇ ਨੇ, ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੇ ਆਪਣੇ ਤਰੀਕੇ ਦੇ ਨਾਲ ਬਿਆਨ ਦਿੱਤੇ ਜਾ ਰਹੇ ਨੇ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਮਨਿੰਦਰਜੀਤ ਸਿੰਘ ਸਿੱਧੂ ਦਾ ਜਿਹੜਾ ਪਰਚਾ ਹੈ ਉਹ ਰੱਦ ਹੁੰਦਾ ਜਾਂ ਨਹੀਂ, ਤਾਂ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸਮੇਤ ਦੇ ਨਾਲ ਫਤਿਹ ਸਿੰਘ।